ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਵਿਣੁ ਨਾਵੈ ਸਭਿ ਭਰਮਦੇ ਨਿਤ ਜਗ ਤੋਟਾ ਸੈਸਾਰਿ। ਮਨ ਹਠ ਕਰਮ ਕਮਾਵਨੇ ਹਉਮੈ ਅੰਧ ਗੁਬਾਰ। ਵਿਣੁ ਨਾਵੈ ਸਭਿ ਭਰਮਦੇ ਨਿਤ ਜਗ ਤੋਟਾ ਸੈਸਾਰਿ। ਮਨਮੁਖ ਕਰਮ ਕਮਾਵਨੇ ਹਉਮੈ ਅੰਧ ਗੁਬਾਰ। ਗੁਰਮੁਖਿ ਅੰਮ੍ਰਿਤ ਪੀਵਨਾ ਨਾਨਕ ਸ਼ਬਦ ਵਿਚਾਰ। ਮਹੱਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ, ਗੁਰਮੁਖਿ ਅੰਮ੍ਰਿਤ ਉਸਤਤਿ ਹੋਵੈ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਗਿਆਨੀ ਜਾਗੈ ਸਭੈ ਸੁਭਾਇ, ਨਾਨਕ ਨਾਮ ਰਤਿਆ ਬਲ ਜਾਉ। ਪਉੜੀ। ਸੇ ਹਰਿ ਨਾਮ ਧਿਆਵੈ ਜੋ ਹਰਿ ਰਤਿਆ। ਹਰਿ ਇਕ ਧਿਆਵੈ ਏਕਾ, ਏਕੋ ਹਰਿ ਸਤਿਆ। ਹਰਿ ਏਕੋ ਵਰਤੈ ਏਕਾ, ਏਕੋ ਉਤਪਤਿਆ। ਜੋ ਹਰਿ ਨਾਮ ਧਿਆਵੈ, ਤਿਨ ਡਰ ਸਠ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰਿ ਜਪਿਆ। ਜੋ ਹਰਿ ਨਾਮ ਧਿਆਵੈ, ਤਿਨ ਡਰ ਸਠ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰਿ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।